ਯਾਰ, he is been rejected by his own chief minister. Rural development ਮਹਿਕਮਾ ਸੀ ਉਹਨਾਂ ਕੋਲ, ਹੋਰ ਸੀ, ਉਹ ਤਾਂ ਸੀਐਮ ਨਹੀਂ ਖੋਲੇ। ਮਤਲਬ CM was not happy with his ਕਾਰਗੁਜ਼ਾਰੀ, ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮੈਨੂੰ ਪਤਾ ਇਹਨਾਂ ਨੇ ਹਾਈ ਕੋਰਟ ਨੇ ਆਰਡਰ ਕਰਤੇ ਕਿ ਖੋਲ ਦੋ। ਜਦੋਂ ਇਸ ਨੂੰ ਆਰਡਰ ਨੂੰ ਚੈਲੰਜ ਕਿਹਨੇ ਕੀਤਾ? ਭਗਵੰਤ ਮਾਨ ਨੇ। ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ, ਆਰਪੀਜੀ ਦਾ ਅਟੈਕ ਹੋਇਆ, ਉਹ ਇਸੇ ਕਾਰਨਾਂ ਕਰਕੇ ਹੋਇਆ। ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ। ਜਿਹੜੇ ਉਮੀਦਵਾਰ ਹੈ ਯਾਰ, he is been rejected by his own chief minister. Rural development ਮਹਿਕਮਾ ਸੀ ਉਹਨਾਂ ਕੋਲ, ਹੋਰ ਸੀ, ਉਹ ਤਾਂ ਸੀਐਮ ਨਹੀਂ ਖੋਲੇ। ਮਤਲਬ CM was not happy with his ਕਾਰਗੁਜ਼ਾਰੀ, ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮੈਨੂੰ ਪਤਾ। ਔਰ ਇਹ ਮੈਂ ਪੁੱਛਣਾ ਚਾਹੁੰਦਾ, ਕੱਲ ਸਿੱਧੂ ਮੂਸੇਵਾਲੇ ਦਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਸ਼ਹਿਰੀ ਵਾਸਤੇ, ਕਿੰਨਾ ਮਾੜਾ ਕਿ ਲਾਰੈਂਸ ਬਿਸ਼ਨੋਈ ਜੇਲ੍ਹ ਚੋਂ ਇੰਟਰਵਿਊ ਕਰੇ। ਕੱਲ ਆਨਰੇਬਲ ਸੁਪਰੀਮ ਕੋਰਟ 'ਚ ਮਸਲਾ ਕੀ ਸੀ ਕਿ ਜਿਹੜੀ ਸੜਕ ਹੈ, ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ, ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ, ਕਿਸੇ ਨੇ ਰਿਟ ਪਾਈ ਕਿ ਇਹ ਖੋਲਤੀ ਜਾਵੇ, ਟ੍ਰੈਫਿਕ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਇਹਨਾਂ ਨੇ ਹਾਈ ਕੋਰਟ ਨੇ ਆਰਡਰ ਕਰਤੇ ਕਿ ਖੋਲ ਦੋ। ਜਦੋਂ ਇਸ ਨੂੰ ਆਰਡਰ ਨੂੰ ਚੈਲੰਜ ਕਿਹਨੇ ਕੀਤਾ? ਭਗਵੰਤ ਮਾਨ ਨੇ। ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ, ਆਰਪੀਜੀ ਦਾ ਅਟੈਕ ਹੋਇਆ, ਉਹ ਇਸੇ ਕਾਰਨਾਂ ਕਰਕੇ ਹੋਇਆ। ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ। ਮਤਲਬ ਕਿੱਡੀ ਵੱਡੀ ਨਲਾਇਕੀ। You are not capable of, ਤੁਸੀਂ ਆਪਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ, ਸੇਫਟੀ ਨਹੀਂ ਇੰਸ਼ੋਰ ਕਰ ਪਾ ਰਹੇ, ਆਮ ਨਾਗਰਿਕ ਦਾ ਕੀ ਹਾਲ ਹੋਣਾ, ਇਹ ਤੋਂ ਹੀ ਲਾ ਲਓ ਸਾਹਿਬ। ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ, ਹਾਂ ਔਜਲਾ ਸਾਹਿਬ 8 ਸਾਲ ਰਹੇ ਆ, 7-8 ਸਾਲ ਐਮਪੀ, ਇੱਕ ਕੰਮ ਦੱਸ ਦੇਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ, ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ। ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ, ਇਸ ਆਪਦੇ ਘਰ ਅੱਗੇ ਹੀ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ ਕਿਹੜੇ ਕੰਮ ਕੀਤੇ, ਜੋ ਕੰਮ ਹੋਏ ਆ
ਕਿਲੋਮੀਟਰਾਂ 'ਚ ਗੰਦਾ ਨਾਲਾ ਬੰਦ ਕੀਤਾ।
ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ, ਉਹ ਤਾਂ ਇੱਕ ਗੱਲ ਹੈ। ਜਿਹੜਾ ਸਭ ਤੋਂ ਮੋਸਟ ਵਿਜ਼ਿਟਡ ਸਾਈਟ ਸ੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਉਸ ਕੈਬਨਿਟ ਦੇ ਹਿੱਸਾ ਸੀ ਜਦੋਂ ਇਹ ਸਾਰੇ ਕੰਮ ਹੋਏ। ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ।